ਤਾਂ ਉਧਰ ਸਮਰਾਲਾ ਨਜ਼ਦੀਕੀ ਪਿੰਡ ਉਟਾਲਾ ਵਿਖੇ ਖੰਨਾ ਤੋਂ ਸਮਰਾਲਾ ਵੱਲ ਆ ਰਿਹਾ ਕੋਲੇ ਦਾ ਭਰਿਆ ਟਿੱਪਰ ਮੋੜ ਉੱਤੇ ਪਲਟ ਗਿਆ। ਤਾਂ ਸਾਹਮਣੇ ਤੋਂ ਆ ਰਹੀ ਕਾਰ, ਜਿਸ ਦੇ ਵਿੱਚ ਤਿੰਨ ਵਿਅਕਤੀ ਮੌਜੂਦ ਸਨ, ਉਹ ਬਾਲ-ਬਾਲ ਬਚ ਗਏ ਨੇ। ਜਦੋਂ ਇਹ ਟਿੱਪਰ ਪਲਟ ਰਿਹਾ ਸੀ ਤਾਂ ਇੱਕ ਕਾਰ ਸਮਰਾਲਾ ਤੋਂ ਮਾਜਰਾ ਵਿਖੇ ਜਾ ਰਹੀ ਸੀ, ਤਾਂ ਜਦੋਂ ਕਾਰ ਪਿੰਡ ਉਟਾਲਾ ਦੇ ਮੋੜ ਉੱਤੇ ਪਹੁੰਚੀ ਤਾਂ ਸਾਹਮਣੇ ਆ ਰਹੇ ਤੇਜ਼ ਟਿੱਪਰ ਮੋੜ ਤੇ ਹੀ ਪਲਟ ਗਿਆ। ਤਾਂ ਕਾਰ ਸਵਾਰ ਨੇ ਜਦੋਂ ਟਿੱਪਰ ਪਲਟਦਾ ਦੇਖਿਆ ਤਾਂ ਕਾਰ ਚਾਲਕ ਨੇ ਕਾਰ ਦਾ ਕੱਟ ਮਾਰ ਦਿੱਤਾ ਹੈ ਤੇ ਕਾਰ ਨਜ਼ਦੀਕੀ ਐਂਗਲ ਦੇ ਜਾਲ ਟਕ ਟਕਰਾ ਗਈ ਹੈ। ਗਨੀਮਤ ਰਹੀ ਹੈ ਕਿ ਕਾਰ ਦੇ ਵਿੱਚ ਸਵਾਰ ਪਰਿਵਾਰ ਬਾਲ-ਬਾਲ ਬਚ ਗਿਆ ਤੇ ਕਾਰ ਦਾ ਨੁਕਸਾਨ ਹੋ ਗਿਆ ਤੇ ਟਿੱਪਰ ਸਵਾਰ ਦਾ ਵੀ ਬਚਾ ਰਿਹਾ ਹੈ।
ਮੈਂ ਸਮਰਾਲੇ ਤੋਂ ਆ ਰਿਹਾ ਸੀ, ਜਦੋਂ ਇੱਥੇ ਮੈਂ ਦੇਖਿਆ ਉਟਾਲਾ ਪਿੰਡ ਦੇ ਵਿੱਚ ਆ ਕੇ ਤਾਂ ਉਧਰੋਂ ਗੱਡੀ ਟਰਨ ਮਾਰ ਰਹੀ ਸੀ ਕੋਲੇ ਦੀ ਓਵਰਲੋਡ ਬਹੁਤ ਜ਼ਿਆਦਾ ਸਪੀਡ ਨਾਲ। ਜਦੋਂ ਉੱਪਰੋਂ ਕੋਲਾ ਜਦੋਂ ਉਹਨੇ ਟਰਨ ਮਾਰੀ ਇੱਧਰ ਸਮਰਾਲੇ ਵੱਲ ਨੂੰ ਤਾਂ ਕੋਲਾ ਉੱਪਰੋਂ ਖਿਲ ਰਿਹਾ ਸੀ।
ਕੋਲਾ ਉੱਤੇ ਖਿੜਦਾ ਹੁੰਦਾ ਪਿੱਛੋਂ।
ਮੈਂ ਮੈਂ ਕਿਹਾ ਵੀ ਆਪਣੇ ਉੱਪਰ ਗੱਡੀ ਗਿਰ ਗਈ, ਤਾਂ ਮੇਰੇ ਨਾਲ ਘ- ਘਰ ਦੇ ਬੈਠੇ ਸੀ ਪਿੱਛੇ, ਉਹਨਾਂ ਨੇ ਰੌਲਾ ਪਾਤਾ। ਜਦੋਂ ਮੈਂ ਇੱਥੇ ਅਸੀਂ ਤਿੰਨ ਜਾਣੇ ਸੀਗੇ,
ਕਿੰਨੇ ਜਾਣੇ ਸੀਗੇ ਜਦੋਂ ਤੁਹਾਡੇ?
ਵਾਹਨ ਕਿਹੜਾ ਸੀ ਤੁਹਾਡੇ ਕੋਲ ਜੀ?
ਸਾਡੇ ਕੋਲ ਗੱਡੀ ਹੈ ਐਪਰੈਸੋ ਐਸਪ੍ਰੈਸੋ ਮਾਰੂਤੀ।
ਗੱਡੀ ਆਪਣੀ ਐਕਸਪ੍ਰੈਸ,
ਤੇ ਜਦੋਂ ਇਹ ਗਿਰਨ ਲੱਗਿਆ ਤਾਂ ਮੈਂ ਕਿਹਾ ਵੀ ਆਪਾਂ ਗਏ, ਉੱਚੀ ਦੇ ਕੇ ਕਿਹਾ ਤਾਂ ਉਹਨਾਂ ਨੇ ਰੌਲਾ ਪਾਤਾ, ਮੈਨੂੰ ਮੌਕਾ ਨਹੀਂ ਮਿਲਿਆ। ਫਿਰ ਮੈਂ ਬ੍ਰੇਕ ਮਾਰਤੇ, ਹੌਲੀ ਜਾ ਰਹੀ, ਮੇਰੇ ਅੱਗੇ ਟਰਾਲੀ ਆ ਰਹੀ, ਮੈਂ ਮੁੜਨਾ ਸੀ ਤੇ ਮੈਂ ਇੰਡੀਕੇਟਰ ਲਾਇਆ ਸੀ, ਤਾਂ ਮੈਂ ਟਰਾਲੀ ਅੱਗੇ ਆਉਣ ਕਰਕੇ ਮੈਂ ਬਿਲਕੁਲ ਹੌਲੀ ਸੀ, ਤਾਂ ਮੈਨੂੰ ਇਹ ਮੈਂ ਫਿਰ ਬ੍ਰੇਕ ਮਾਰਤੇ।
ਉਹਨਾਂ ਗੱਡੀ ਹੌਲੀ ਸੀ, ਹੌਲੀ ਮੁੜਨਾ ਸੀ ਇਹਨਾਂ ਨੇ, ਮੁੜਨਾ ਸੀ
ਫਿਰ ਜਦੋਂ ਮੈਂ ਦੇਖਿਆ ਵੀ ਗੱਡੀ ਉੱਪਰ ਗਿਰੂਗੀ, ਫਿਰ ਮੈਂ ਗੇਅਰ ਪਾਉਣ ਲੱਗਿਆ ਤਾਂ ਇੰਨੇ ਨੂੰ ਇੱਕਦਮ ਗੱਡੀ ਗਿਰ ਉੱਪਰ ਆ ਕੇ ਗਿਰ ਗਈ। ਮੈਂ ਖੱਬੇ ਕੱਟਤਾ ਬਚ ਗਿਆ, ਨਹੀਂ ਤਾਂ ਮੈਨੂੰ ਥੱਲੇ ਦੱਬ ਲੈਣਾ ਸੀ ਡਰਾਈਵਰ।
ਗੱਡੀ ਕਿੱਥੋਂ ਆ ਰਹੀ ਸੀ ਪਤਾ ਲੱਗਿਆ ਜੀ?
ਸਮਰਾਲੇ ਤੋਂ।
ਸਮਰਾਲੇ ਤੋਂ।
ਨਹੀਂ ਨਹੀਂ, ਜਿਹੜੀ ਦੂਸਰੀ ਐਡਰੈਸ
ਇਹ ਤਾਂ ਕੋਲੇ ਦੀ ਆ,
ਇਹ ਆ ਖੰਨੇ ਸਾਈਡ ਤੋਂ ਕੋਲਾ ਭਰਿਆ, ਓਵਰਲੋਡ ਕੋਲਾ ਸੀ, ਖੰਨੇ ਵੱਲ ਤੋਂ ਆ ਰਹੇ ਸੀ।
ਪਤਾ ਲੱਗਿਆ ਇਹ ਜਾਣਾ ਕਿੱਥੇ ਸੀ?
ਅੱਗੇ ਪਤਾ ਨਹੀਂ ਕਿੱਥੇ,
ਜਾਣਾ ਤਾਂ ਪਤਾ ਨਹੀਂ ਗੜ੍ਹ ਸ਼ੰਕਰ ਸਾਈਡ ਜਾਂਦੀ ਆ, ਨਵੇਂ ਸ਼ਹਿਰ ਸਾਈਡ ਜਾਣਾ।
ਆਹ ਸਪੀਡ ਦਾ ਦੇਖ ਲਓ ਹੁਣ ਕਿੰਨੀ ਆ ਜਿਹੜੀ ਗੱਡੀ
ਨਵੇਂ ਸ਼ਹਿਰ ਦਾ।
ਕੀ ਲੱਗਦਾ ਤੁਹਾਨੂੰ ਹਾਦਸੇ ਦਾ ਕੀ ਕਾਰਨ ਲੱਗਦਾ ਜੀ ਪਲਟਣ
ਪਲਟੀ ਆ।
ਕਾਰਨ ਗੱਡੀ overload,
ਦਾ?
Over speed, overload, over speed, turning ਦੇ ਉੱਪਰ
over speed ਤੇ ਓਵਰਲੋਡ।
ਅੱਗੇ ਮੋੜ ਆਉਂਦਾ ਜੀ।
ਇਹ ਮੋੜ ਆ, ਬਿਲਕੁਲ ਟਰਨ ਪੈਂਦੀ ਹੈ।
ਮੋੜ ਹੈ, ਉਹ ਕੋਲਾ ਉੱਪਰ ਗਿਰ ਰਿਹਾ, ਇਸ ਲਈ ਮੈਂ ਰੌਲਾ ਪਾਇਆ ਕਿ ਵੀ ਮਾਰੇ ਗਏ ਆਪਾਂ ਤਾਂ, ਮਾਰ ਗੱਡੀ ਵਾਲੇ ਮਾਰ ਦੇਣਾ।
ਕੁਛ ਖਾਧਾ ਹੋਇਆ ਤਾਂ ਨਹੀਂ ਲੱਗ ਰਿਹਾ?
ਹਾਂਜੀ,
ਹਾਂਜੀ, ਨਹੀਂ
ਕੁਛ ਖਾਧਾ ਹੋਇਆ ਵਗੈਰਾ ਤਾਂ ਨਹੀਂ ਲੱਗ ਰਿਹਾ?
ਕੋਈ ਪਤਾ ਨਹੀਂ, ਖਾਧਾ ਤਾਂ ਨਹੀਂ ਕੋਈ।
ਨਹੀਂ, ਕੁਝ ਪਤਾ ਨਹੀਂ ਹੁਣ ਕੁਛ ਪਤਾ ਨਹੀਂ।
ਕੀ ਪਤਾ ਹੁਣ ਕਿਸੇ ਦਾ ਕੀ ਪਤਾ ਕੀ ਖਾਧਾ ਅਗਲੇ ਨੇ।
ਓਵਰ ਸਪੀਡ ਸੀਗੀ, ਓਵਰਲੋਡ ਸੀ, ਗੱਡੀ ਕੰਟਰੋਲ ਨਹੀਂ ਹੋਈ, ਉਹਤੇ ਕੰਟਰੋਲ ਨਹੀਂ ਹੋਈ।
ਓਵਰ ਸਪੀਡ ਮੋੜੀ ਆ ਉਹਨੇ, ਬਹੁਤ ਜ਼ਿਆਦਾ ਸਪੀਡ ਸੀ, ਕੋਲਾ ਉੱਪਰੋਂ ਗਿਰ ਰਿਹਾ ਸੀ, ਤਾਂ ਮੈਂ ਕਿਹਾ ਵੀ
ਇਹ ਆਪਣੇ ਪਿੰਡ ਦੇ ਆਪਣੇ ਘਰ ਭਾਈਚਾਰੇ ਚੋਂ ਨੇ, ਘਰਾਂ ਚੋਂ, ਇਹ ਸਮਰਾਲੇ ਤੋਂ ਆ ਰਹੇ ਸੀਗੇ ਫੈਮਿਲੀ ਦੇ ਨਾਲ, ਤੇ ਆਉਂਦੇ ਤੇ ਇਹਨਾਂ ਨੇ ਇੱਥੋਂ ਭੜੀ ਨੂੰ, ਭੜੀ ਵਾਲੇ ਰੋਡ ਤੇ ਮੁੜਨਾ ਸੀ ਮੱਲ ਮਾਜਰੇ ਵੱਲ ਨੂੰ, ਤੇ ਇੰਡੀਕੇਟਰ ਲਾਇਆ ਸੀ, ਸਲੋ ਸੀ ਗੱਡੀ, ਹੌਲੀ ਆਰਾਮ ਨਾਲ ਆ ਰਹੇ ਸੀ, ਤੇ ਇਹ ਕੋਲੇ ਦੀ ਗੱਡੀ ਭਰੀ ਹੋਈ ਓਵਰਲੋਡ ਹੋ ਰਹੀ ਆ ਰਹੀ ਸੀ, ਓਵਰ ਸਪੀਡ ਸੀ।
ਇੰਡੀਕੇਟਰ ਲਾਇਆ।
ਤੇ ਮੋੜ ਤੇ ਜਦੋਂ ਇਹਨਾਂ ਨੇ ਦੇਖਿਆ ਵੀ ਗੱਡੀ ਕੰਟਰੋਲ ਤੋਂ ਬਾਹਰ ਆ ਉਹਦੇ ਡਰਾਈਵਰ ਦੇ, ਇਹਨਾਂ ਨੇ ਆਪਣੀ ਬਚਾਅ ਕਰਨ ਖਾਤਰ ਗੱਡੀ ਆਪਣੀ ਸਾਈਡ ਤੇ ਨੂੰ ਮੋੜ ਵੱਟਤੀ ਕੱਚੇ ਦੇ ਵਿੱਚ, ਤੇ ਜਾਨੂੰ ਇਹਨਾਂ ਦੇ ਕੋਲ ਹੀ ਆ ਕੇ ਗੱਡੀ ਟਰਾਲਾ ਪਲਟ ਗਿਆ।
ਇਹ ਹਾਦਸਾ ਕਿੱਥੇ ਕੁ ਨੂੰ ਹੋਇਆ ਜੀ?
ਇਹ ਅਟਾਲਾ ਪਿੰਡ ਆ ਜੀ, ਮੰਨ ਲਓ ਭੜੀ ਰੋਡ ਤੇ ਮੁੜਨ ਤੋਂ ਥੋੜਾ ਜਿਹਾ ਪਿੱਛੇ ਆ।
ਕਿੰਨੇ ਕੇ ਵਜੇ ਹਾਦਸਾ ਹੋਇਆ ਜੀ?
ਪੰਜ ਛੇ ਕੁ ਵਜੇ, ਪੰਜ ਕੁ ਵਜੇ, ਸਾਢੇ ਕੁ ਪੰਜ, ਛੇ ਕੁ ਵਜੇ ਦੇ ਹੋਊ।
ਛੇ ਕੁ ਵਜੇ ਹੁਣ, ਸੱਤ ਵੱਜ ਗਏ, ਛੇ, ਸਾਢੇ ਪੰਜ, ਛੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਹੋਗਾ ਪਰਮਾਤਮਾ ਦੀ ਕਿਰਪਾ ਨਾਲ ਦੋਨੋਂ ਪਾਸੇ।
ਤੇ ਡਰਾਈਵਰ ਕੋ- ਕੋਲਾ ਜੀ, ਕੋਲਾ।
ਗੱਡੀ ਵਿੱਚ ਕੀ ਲੱਦਿਆ ਹੋਇਆ ਸੀਗਾ ਜੀ ਜਿਹੜੀ ਪਲਟੀ ਹੈ?
ਮੇਰਾ ਭਰਾ ਚਲਾਉਂਦਾ ਸੀਗਾ ਜੀ, ਪਰਿਵਾਰ ਉਹਦਾ ਵਿੱਚ ਸੀਗਾ ਜੀ।
ਇਹ ਕੌਣ ਕੌਣ ਸੀ ਉਹਦੇ?
ਉਹਦੇ ਵਿੱਚ ਇੱਕ ਉਹਦੀ ਮਿਸਿਸ ਸੀਗੀ, ਇੱਕ ਸਾਡੀ ਭੈਣ ਸੀਗੀ ਜੀ। ਤੇ ਉਹ ਗੱਡੀ ਜਦੋਂ ਜਦੋਂ ਮੋੜ ਤੋਂ ਉਹਨੇ ਉਨੀ ਸਪੀਡ ਨਾਲ ਮੋੜੀ, ਵਾਧੂ ਲੋਡ ਸੀਗਾ ਉਹਦੇ ਤੇ, ਤੇ ਕੋਲਾ ਜਦੋਂ ਲੋਡ ਮਾਰਿਆ ਜੀ, ਝੋਲਾ ਮਾਰਿਆ, ਉਧਰੋਂ ਕੋਲਾ ਖਿੰਡਦਾ ਦੇਖ ਕੇ ਇਹਨੇ ਕਿਹਾ ਵੀ ਗੱਡੀ ਮੇਰੇ ਉੱਤੇ ਪਲਟ ਗਈ। ਇਹਨੇ ਆਪਣੇ ਟੱਬਰ ਨੂੰ ਕਿਹਾ ਵੀ ਵੀ ਆਪਣਾ ਵੀ ਆਪਾਂ ਗਏ, ਤੇ ਉਹ ਇੰਨੇ ਨੂੰ ਇਹ- ਇਹਨੇ ਗੱਡੀ ਥੱਲੇ ਕੱਟਤੀ ਜਮਾਂ ਹੀ, ਤੇ ਆ ਕੇ ਗੱਡੀ ਇਹਦੇ ਜਮਾਂ ਹੀ ਨਾਲ ਉਹਦੇ ਇੰਜਣ ਤੇ ਕੋਲਾ ਸਾਰਾ ਡਿੱਗਿਆ, ਤੇ ਉਹਦਾ ਰੇਡੀਏਟਰ, ਬੰਪਰ ਤੇ ਇੰਜਣ ਦਾ ਕਾਫੀ ਨੁਕਸਾਨ ਹੋਇਆ। ਅਸੀਂ ਫੋਨ ਮਾਰ ਕੇ ਆ ਜਿਹੜਾ ਪੁਲਿਸ ਵਾਲਿਆਂ ਨੂੰ ਬੁਲਾ ਲਿਆ, ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਆਪਣੀ ਜਿਹੜੀ ਉਹਨਾਂ ਨੂੰ ਸਾਡੀ ਮੰਗ ਇਹੀ ਹੈ, ਮੰਗ ਇਹੀ ਹੈ ਵੀ ਉਹ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡਾ ਨੁਕਸਾਨ ਹੈ ਇਹਦੇ ਬਾਰੇ ਸੋਚਣ ਵੀ ਹੁਣ ਕਿਵੇਂ- ਕੀ ਹੋਣਾ ਜੀ ਇਹਦਾ।
ਕੀ ਮੰਗ ਮੰਗ ਕੀ ਕਰਦੇ?
ਟਿੱਪਰ ਪਲਟ ਗਿਆ, ਜਿਸ ਤੋਂ ਬਾਅਦ ਕੀ ਜਾਨ ਮਾਲ ਤੋਂ। ਸੋ ਦੱਸ ਦਈਏ ਕਿ ਨਵਾਂਸ਼ਹਿਰ ਖੰਨਾ ਮੁੱਖ ਮਾਰਗ ਸਮਰਾਲਾ ਦੇ ਉਟਾਲਾਂ ਵਿਖੇ ਇਹ ਵੱਡਾ ਹਾਦਸਾ ਵਾਪਰਿਆ।